ਜ਼ਿਲ੍ਹਾ ਕਾਂਗਰਸ ਨੇ ਪੰਜਾਬ ਵਿੱਚ ਵਿਗੜਦੀ ਕਾਨੂੰਨੀ ਵਿਵਸਥਾ ਤੇ ਸੀਐਮ ਭਗਵੰਤ ਮਾਨ ਵੱਲੋਂ ਕਾਂਗਰਸ ਦੇ ਰਾਸ਼ਟਰੀ ਨੇਤਾ ਰਾਹੁਲ ਗਾਂਧੀ ਨੂੰ ਲੈ ਕੇ ਕੀਤੀ ਗਈ ਟਿੱਪਣੀ ਦੇ ਵਿਰੋਧ ਵਿੱਚ ਪਠਾਨਕੋਟ ਡੀਸੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ, ਜਿਸ ਵਿੱਚ ਉਹਨਾਂ ਨੇ ਸੀਐਮ ਭਗਵੰਤ ਮਾਨ ਦਾ ਪੁਤਲਾ ਸਾੜਨ ਤੋਂ ਬਾਅਦ ਡੀਸੀ ਅਦਿੱਤਿਆ ਉੱਪਲ ਨੂੰ ਮੰਗ ਪੱਤਰ ਸੌਂਪਿਆ। ਇਸ ਮੌਕੇ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਅਤੇ ਵਿਧਾਇਕ ਸੁਜਾਨਪੁਰ ਨਰੇਸ਼ ਪੁਰੀ ਅਤੇ ਸੂਬਾ ਕਾਂਗਰਸ ਕਮੇਟੀ ਦੇ ਖਜ਼ਾਨਚੀ ਅਤੇ ਸਾਬਕਾ ਵਿਧਾਇਕ ਅਮਿਤ ਵਿਜ, ਸਾਬਕਾ ਵਿਧਾਇਕ ਜੋਗਿੰਦਰ ਪਾਲ ਨੇ ਕਿਹਾ ਕਿ ਵਿਦੇਸ਼ ਵਿੱਚ ਬੈਠੀ ਤਾਕਤਾਂ ਸੂਬੇ ਦੀ ਸ਼ਾਂਤੀ ਨੂੰ ਖਤਰੇ ਵਿੱਚ ਪਾਉਣ ਦੀ ਕੋਸ਼ਿਸ਼ ਵਿੱਚ ਲੱਗੀਆਂ ਹੋਈਆਂ ਨੇ, ਜਿਹੜੀਆਂ ਕਿ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ ਅਤੇ ਅਜਿਹੀਆਂ ਘਟਨਾਵਾਂ ਕਾਰਨ ਮਾਸੂਮ ਲੋਕ ਆਪਣੀਆਂ ਜਾਨਾਂ ਗਵਾ ਰਹੇ ਨੇ। ਉਹਨਾਂ ਨੇ ਕਿਹਾ ਕਿ ਰਾਜ ਦੀ ਮੌਜੂਦਾ ਸਰਕਾਰ ਅਜਿਹੀਆਂ ਘਟਨਾਵਾਂ ਨੂੰ ਰੋਕਣ ਅਤੇ ਕਾਨੂੰਨ ਵਿਵਸਥਾ ਨੂੰ ਪੂਰੀ ਤਰ੍ਹਾਂ ਬਰਕਰਾਰ ਰੱਖਣ ਵਿੱਚ ਅਸਫਲ ਰਹੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਨਸ਼ੇ ਦੇ ਵਿਰੁੱਧ ਛੇੜੀ ਗਈ ਮੁਹਿੰਮ ਵੀ ਖਾਨਾ ਪੂਰਤੀ ਬਣ ਕੇ ਰਹਿ ਗਈ ਹੈ। ਇਸ ਦੌਰਾਨ ਵੱਡੇ ਨਸ਼ਾ ਤਸਕਰਾਂ ਨੂੰ ਫੜਨ ਦੀ ਬਜਾਏ ਨਸ਼ੇ ਦੇ ਆਦੀ ਹੋ ਚੁੱਕੇ ਨੌਜਵਾਨਾਂ ਨੂੰ ਫੜ ਕੇ ਪੁਲਿਸ ਕੇਸ ਦਰਜ ਕਰਨ ਵਿੱਚ ਲੱਗੀ ਹੋਈ ਹੈ, ਤਾਂ ਜੋ ਲੋਕਾਂ ਦਾ ਧਿਆਨ ਭਟਕਾਇਆ ਜਾ ਸਕੇ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਨਸ਼ੇ ਨੂੰ ਲੈ ਕੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ। ਗਲੀ ਮੁਹੱਲਿਆਂ ਵਿੱਚ ਨਸ਼ਾ ਆਮ ਵਿਕ ਰਿਹਾ ਹੈ ਤੇ ਇਸ ਉੱਤੇ ਨੱਥ ਪਾਉਣ ਦੀ ਲੋੜ ਹੈ।
ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਸ਼ਰਮ ਕਰੋ! ਹਾਏ, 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 ਹਾਏ! ਭਗਵੰਤ ਮਾਨ ਹਾਏ, ਹਾਏ!
ਸਭ ਤੋਂ ਪਹਿਲੇ ਜਿਸ ਪਰਪਸ ਵਾਸਤੇ ਅਸੀਂ ਅੱਜ ਖੜੇ ਹਾਂ, ਮੈਂ ਸਟੇਟ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਦਾ thanks ਕਰਨਾ ਕਿ ਉਹਨਾਂ ਨੇ ਇਹ ਧਰਨਾ ਲਗਾਉਣ ਨੂੰ ਕਿਹਾ ਤੇ ਇਹ ਧਰਨਾ ਅੱਜ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨਰੇਸ਼ ਪੁਰੀ ਜੀ, ਐਮਐਲਏ ਸਾਹਿਬ ਦੀ ਅਧਿਅਕਸ਼ਤਾ ਦੇ ਥੱਲੇ ਲੱਗਿਆ ਤੇ ਮੈਂ ਤੇ ਜੋਗਿੰਦਰ ਪਾਲ ਜੀ ਆਪਣੀ ਪੂਰੀ ਟੀਮ ਦੇ ਨਾਲ ਆਏ ਹਾਂ। ਅੱਜ ਗੱਲ ਹੈ ਕਿ ਜੋ ਤੁਹਾਡੇ ਸਾਹਮਣੇ ਤੁਹਾਡੀ ਲੁਧਿਆਣਾ ਦੀ ਵੀ ਗੱਲ ਇਹਦੇ 'ਚ ਹੀ ਆ ਜਾਣੀ ਹੈ। ਜਦੋਂ ਪੈਨਿਕ ਹੋ ਗਏ ਨੇ ਜੀ, ਇਹਨਾਂ ਨੂੰ ਲੱਗਦਾ ਸਾਡੀ ਪੰਜ ਸੱਤ ਸੀਟਾਂ ਵੀ ਨਹੀਂ ਆਉਣੀਆਂ ਔਰ ਇਸੀ ਪੈਨਿਕ ਵਿੱਚ ਜੋ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਹੈ, ਲੁਧਿਆਣਾ ਇੱਕ ਰਾਜ ਸਭਾ ਦੀ ਸੀਟ ਕੇਜਰੀਵਾਲ ਸਾਹਿਬ ਨੂੰ ਦਿਵਾਉਣ ਵਾਸਤੇ, ਇੱਕ ਸੀਐਮ ਸਾਹਿਬ ਆਪਣੀ ਕੁਰਸੀ ਬਚਾਉਣ ਵਾਸਤੇ ਪਤਾ ਨਹੀਂ ਕਿਹਦੇ ਹੱਥਾਂ 'ਚ ਖੇਡ ਰਹੇ ਨੇ ਔਰ ਇੰਨਾ ਪੈਨਿਕ ਹੋ ਗਏ ਨੇ ਕਿ ਹੁਣ ਰਾਹੁਲ ਜੀ ਦੇ ਅਗੇਂਸਟ ਵੀ ਬੋਲੀ ਜਾ ਰਹੇ ਨੇ। ਔਰ ਮੈਂ ਹੁਣੇ ਸਪੀਚ ਦਿੰਦੇ ਬੋਲਿਆ ਕਿ ਜਿਹੜਾ ਖਾਲੀ ਬਰਤਨ ਹੁੰਦਾ ਨਾ ਸਾਹਿਬ, ਉਹ ਉਛਲਦਾ ਬਹੁਤ ਹੈ। ਔਰ ਜਦੋਂ ਅਸੀਂ ਅਸਮਾਨ ਨੂੰ ਜਾਂ ਸੂਰਜ ਨੂੰ ਥੁੱਕ ਦਿੰਦੇ ਹਾਂ ਉੱਪਰ ਨੂੰ ਕਰਕੇ, ਤੇ ਉਹ ਕਿਹਦੇ ਤੇ ਡਿੱਗਦਾ? ਉਹ ਆਪਣੇ ਤੇ ਡਿੱਗਦਾ। ਔਰ ਇਹ ਪੋਲਿਟਿਕਸ ਦਾ ਕੋਈ ਫਾਇਦਾ ਹੋਣਾ ਨਹੀਂ ਹੈ। ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਚਾਹੀਦਾ, ਨਸ਼ਾ ਮੁਕਤ ਪੰਜਾਬ ਚਾਹੀਦਾ, ਪੰਜਾਬ ਦੇ ਵਪਾਰੀਆਂ ਨੂੰ ਵਪਾਰ ਚਾਹੀਦਾ, ਕਿਸਾਨਾਂ ਨੂੰ ਐਮਐਸਪੀ ਚਾਹੀਦੀ ਹੈ, ਲੋਕਾਂ ਨੂੰ ਗਰੋਥ ਚਾਹੀਦੀ ਹੈ, ਮੇਰੇ ਸ਼ਹਿਰ ਨੂੰ ਡਿਵੈਲਪਮੈਂਟ ਚਾਹੀਦੀ ਹੈ, ਸੁਜਾਨਪੁਰ ਨੂੰ, ਪਠਾਨਕੋਟ ਨੂੰ, ਭੋਏ ਨੂੰ ਡਿਵੈਲਪਮੈਂਟ ਚਾਹੀਦੀ ਹੈ। ਕੋਈ ਪੈਸਾ ਨਹੀਂ ਦੇ ਰਹੇ, ਕੋਈ ਬਜਟ ਨਹੀਂ, ਬਸ ਇੱਧਰ ਉੱਧਰ ਘੁਮਾ ਰਹੇ ਨੇ। ਇਹ ਜਿਹੜਾ ਡਰੱਗਸ ਦਾ ਵੀ ਇਹਨਾਂ ਨੇ ਐਕਸ਼ਨ ਲਿਆ, ਉਹ ਵੀ ਇਹਨਾਂ ਦਾ ਕਾਮਯਾਬ ਨਹੀਂ ਹੋਇਆ, ਕਿਉਂਕਿ ਉਹਦੇ ਵਿੱਚ ਵੀ ਐਕਸਪੋਜ਼ ਹੋ ਗਏ ਨੇ ਕਿ ਜਿਹੜੇ ਲੋਕ ਛੋਟੇ ਛੋਟੇ ਲੋਕ ਸੀ, ਜਿਨ੍ਹਾਂ ਦੇ ਵਿਚਾਰੇ ਬੱਚੇ ਪੀਂਦੇ ਸੀ, ਉਹਨਾਂ ਦੇ ਘਰ ਇਹਨਾਂ ਨੇ ਜਾ ਕੇ ਤੋੜ ਦਿੱਤੇ ਨੇ। ਮੈਂ ਭਗਵੰਤ ਮਾਨ ਜੀ ਨੂੰ ਇਹੀ ਕਹਾਂਗਾ ਕਿ ਰਾਹੁਲ ਜੀ ਦੇ ਅਗੇਂਸਟ ਬੋਲਣਾ, ਉਹਦਾ ਕੋਈ ਫਾਇਦਾ ਮਿਲਣਾ ਨਹੀਂ ਹੈ। ਪੰਜਾਬ ਨੇ ਤੁਹਾਨੂੰ ਕੰਮ ਕਰਨ ਵਾਸਤੇ ਬਣਾਇਆ, ਤੁਸੀਂ ਕੰਮ ਕਰੋ। ਜੇ ਰਾਹੁਲ ਜੀ ਦਾ ਜਾਂ ਉਹਨਾਂ ਦੇ ਪਰਿਵਾਰ ਦਾ ਇਤਿਹਾਸ ਦੇਖਣਾ ਹੈ, ਸਾਰਿਆਂ ਨੂੰ ਪਤਾ ਹੈ ਜੀ, ਦੇਸ਼ ਜਦੋਂ ਆਜ਼ਾਦ ਹੋਇਆ, ਉਸ ਤੋਂ ਪਹਿਲੇ ਜਵਾਹਰ ਲਾਲ ਨਹਿਰੂ ਜੀ ਨੇ 9 ਸਾਲ 4 ਮਹੀਨੇ ਜੇਲ੍ਹ 'ਚ ਕੱਟੇ ਤਾਂ ਕਿ ਦੇਸ਼ ਆਜ਼ਾਦ ਹੋ ਸਕੇ। ਉਸ ਤੋਂ ਬਾਅਦ ਜਦੋਂ ਬ੍ਰਿਟਿਸ਼ਰਸ ਬੋਲ ਕੇ ਗਏ ਸੀ ਕਿ ਸਾਡਾ ਦੇਸ਼ 200 ਟੁਕੜਿਆਂ 'ਚ, 500 ਟੁਕੜਿਆਂ 'ਚ ਵੰਡਿਆ ਜਾਏਗਾ, ਉਹਨੂੰ ਸਰਦਾਰ ਪਟੇਲ ਸਾਹਿਬ ਨਾਲ ਤੇ ਬੀ ਆਰ ਅੰਬੇਦਕਰ ਜੀ ਦੇ ਨਾਲ ਕਨਸਟੀਟਿਊਸ਼ਨ ਬਣਾ ਕੇ ਮਿਲ ਕੇ ਇਕੱਠਾ ਕੀਤਾ। ਕੀ ਰਾਹੁਲ ਜੀ ਨਾਲ ਕੰਪੇਅਰ ਕਰਨਗੇ ਭਗਵੰਤ ਮਾਨ ਜੀ? ਜਿਹੜੀ ਪਰਿਵਾਰ ਨੇ ਦੋ ਦੋ ਸ਼ਹਾਦਤਾਂ ਦੇ ਦਿੱਤੀਆਂ ਹੋਣ ਇਸ ਦੇਸ਼ ਵਿੱਚ, ਜਿੱਥੇ ਕੋਈ ਕਹਿੰਦਾ ਨਹੀਂ ਸੀ ਕਿ ਇਹ ਦੇਸ਼ ਇਕੱਠਾ ਹੋਏਗਾ, ਉਹ ਅੱਜ ਵਰਲਡ ਦੀ 5th largest economy ਬਣ ਗਿਆ ਹੈ। ਔਰ ਅੱਜ ਜੋ ਇਹ ਜਿਹੜਾ ਬੀਜ ਲਾਏ ਦਾ ਕਾਂਗਰਸ ਨੇ ਲਾਏ ਦਾ ਜੀ, ਔਰ ਇਹ 10 ਸਾਲ ਵਿੱਚ ਜੋ ਬੀਜੇਪੀ ਨਾਲ, ਮੈਨੂੰ ਤਾਂ ਲੱਗਦਾ ਹੈ ਕਿ ਇਹ ਜੋ ਕਿਸਾਨਾਂ ਨਾਲ ਹੋਇਆ, ਭਗਵੰਤ ਮਾਨ ਜੀ ਨੇ ਬੀਜੇਪੀ ਦੀ ਡਾਇਰੈਕਸ਼ਨ ਤੇ ਕੀਤਾ ਹੈ ਔਰ ਜੋ ਵੀ ਕੀਤਾ ਹੈ, ਉਹ ਸਾਡੀ ਕਮਰ ਤੋੜੀ ਹੈ। ਹੁਣ ਇਸ਼ੂਜ਼ ਨੂੰ ਡਾਈਵਰਟ ਕਰਨਾ ਚਾਹ ਰਹੇ ਨੇ, ਤਾਂ ਤੁਸੀਂ ਜਰਨਲਿਸਟ ਹੋ, ਤੁਸੀਂ ਸਮਝਦੇ ਹੋ ਇਸ਼ੂ ਕਿਸ ਤਰ੍ਹਾਂ ਡਾਈਵਰਟ ਹੁੰਦਾ ਹੈ ਜੀ। ਲੋਕਾਂ ਦਾ ਧਿਆਨ ਇੱਥੋਂ ਪਹਿਲੇ ਡਰੱਗ ਚ ਲਾਤਾ, ਜਦੋਂ ਡਰੱਗ ਫੇਲ ਹੋ ਗਿਆ, ਫਿਰ ਉਹਨਾਂ ਕਿਸੇ ਨੇ ਕਿਹਾ ਕਿ ਰਾਹੁਲ ਜੀ ਨੂੰ ਗਾਲ ਕੱਢ ਦਿਓ, ਫਿਰ ਡਾਈਵਰਟ ਕਰ ਦਿਓ। ਇਹਨਾਂ ਨਾਲ ਕੁਝ ਹੋਣਾ ਨਹੀਂ। ਅੱਜ ਮੈਂ ਤੁਹਾਨੂੰ ਦੱਸਣਾ ਜੀ, ਇੱਕ ਸੀਟ ਨਹੀਂ ਆਣੀ ਇਹਨਾਂ ਦੀ 2027 ਵਿੱਚ। 1.5 ਸਾਲ ਦੀ ਇਹਨਾਂ ਦੀ ਗੇਮ ਰਹਿ ਗਈ ਹੈ ਔਰ ਪੰਜਾਬ ਦੇ ਲੋਕਾਂ ਨੂੰ ਰਾਹੁਲ ਜੀ ਤੇ ਵਿਸ਼ਵਾਸ ਹੋ ਗਿਆ ਦਾ, ਕਾਂਗਰਸ ਤੇ ਵਿਸ਼ਵਾਸ ਹੋ ਗਿਆ ਦਾ। ਜਿੱਥੇ ਜਿੱਥੇ ਜਾਓ, ਲੋਕੀ ਇੱਕੋ ਗੱਲ ਕਰ ਰਹੇ ਨੇ ਕਿ ਜੇ ਦੇਸ਼ ਦਾ ਤੇ ਪੰਜਾਬ ਦਾ ਕੋਈ ਭਲਾ ਹੋ ਸਕਦਾ ਹੈ, ਉਹ ਸਿਰਫ ਕਾਂਗਰਸ ਦੀ ਮੈਚੁਰਡ ਐਕਸਪੀਰੀਅੰਸਡ ਪਾਰਟੀ ਹੀ ਕਰ ਸਕਦੀ ਹੈ, ਹੋਰ ਕੋਈ ਨਹੀਂ ਕਰ ਸਕਦੀ। ਮੈਂ ਇਹੀ ਰਿਕੁਐਸਟ ਕਰਾਂਗਾ ਲੋਕਾਂ ਨੂੰ ਵੀ, ਪਠਾਨਕੋਟ ਦੇ ਵੀ ਔਰ ਪੰਜਾਬ ਦੇ ਵੀ, ਕਿ ਪਲੀਜ਼ ਜਾਗੋ, ਇਸ ਚੀਜ਼ਾਂ ਨੂੰ ਸਮਝੋ। ਇਹ ਜੋ ਲੋਕ ਸਰਕਾਰ ਚਲਾ ਰਹੇ ਨੇ, ਇਹ ਸਰਕਾਰ ਚਲਾਉਣ ਦੇ ਕਾਬਿਲ ਨਹੀਂ ਹੈ। ਜੈ ਹਿੰਦ।
ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਇੱਕ ਧਰਨੇ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਪਠਾਨਕੋਟ ਤੋਂ ਸਾਬਕਾ ਵਿਧਾਇਕ ਅਮਿਤ ਵਿਜ ਜੀ ਔਰ ਭੋਆ ਤੋਂ ਜੋਗਿੰਦਰਪਾਲ ਜੀ, ਜਿਨ੍ਹਾਂ ਨੇ ਇਸ ਧਰਨੇ ਨੂੰ ਕਾਮਯਾਬ ਕਰਨ ਵਿੱਚ ਆਪਣੀ ਭੂਮਿਕਾ ਨਿਭਾਈ ਹੈ। ਰਾਜਾ ਵੜਿੰਗ ਜੀ ਦੇ ਆਦੇਸ਼ਾਂ ਅਨੁਸਾਰ ਜੋ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਜੀ ਦੇ ਖਿਲਾਫ ਜੋ ਭੱਦੀ ਸ਼ਬਦਾਵਲੀ ਦਾ ਯੂਜ਼ ਕੀਤਾ ਸੀਐਮ ਪੰਜਾਬ ਨੇ, ਉਹਦੀ ਨਿਖੇਧੀ ਕਰਨ ਵਾਸਤੇ ਔਰ ਦੱਸਣ ਵਾਸਤੇ ਕਿ ਕਾਂਗਰਸ ਪਾਰਟੀ ਆਪਣੇ ਲੀਡਰਾਂ ਦਾ ਅਪਮਾਨ ਬਰਦਾਸ਼ਤ ਨਹੀਂ ਕਰੇਗੀ, ਉਸੇ ਕੜੀ ਦੇ ਤਹਿਤ ਅੱਜ ਇੱਕ ਛੋਟਾ ਜਿਹਾ ਬੜੇ ਸ਼ਾਰਟ ਨੋਟਿਸ ਤੇ ਧਰਨਾ ਕੀਤਾ, ਆਯੋਜਨ ਕੀਤਾ। ਉਹਦੇ ਵਿੱਚ ਕਾਂਗਰਸ ਕਾਰਜਕਰਤਾ ਦੇ ਵਿੱਚ ਰੋਸ਼ ਦੇਖਣ ਨੂੰ ਮਿਲਿਆ ਔਰ ਜੋਸ਼ ਦੇਖਣ ਨੂੰ ਮਿਲਿਆ। ਮੈਂ ਆਪਣੇ ਸਾਰੇ ਪਾਰਟੀ ਦੇ ਜਿੰਨੇ ਕਾਰਜਕਰਤਾ, ਦਰਜਾ ਬਦਰਜਾ ਲੀਡਰ ਸਾਹਿਬਾਨ, ਸਾਰਿਆਂ ਦਾ ਆਭਾਰੀ ਹਾਂ ਕਿ ਉਹਨਾਂ ਨੇ ਜਿਹੜਾ ਸਾਡੇ ਪੰਜਾਬ ਦੇ ਰਾਜਾ ਜੀ ਦੇ ਆਦੇਸ਼ਾਂ ਅਨੁਸਾਰ ਧਰਨੇ ਦਾ ਆਯੋਜਨ ਕੀਤਾ ਔਰ ਉਹਨਾਂ ਨੇ ਉਹਦੇ ਤੇ ਫੁੱਲ ਚੜ੍ਹਾਏ, ਉਹਨੂੰ ਕਾਮਯਾਬ ਕੀਤਾ। ਮੈਂ ਇਹਨਾਂ ਸਾਰਿਆਂ ਦਾ ਆਭਾਰੀ ਹਾਂ ਔਰ ਸੀਐਮ ਪੰਜਾਬ ਦੀ ਜਿਹੜੀ ਟਿੱਪਣੀ ਹੈ, ਉਹਦੀ ਨਿਖੇਧੀ ਕਰਨਾ ਔਰ ਮੈਂ ਇਹ ਕਹਿਣਾ ਕਿ ਉਹ ਆਪਣੇ ਸ਼ਬਦ ਵਾਪਸ ਲੈਣ। ਅਗਰ ਨਹੀਂ ਲੈਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨੇ ਹੋਰ ਤੇਜ਼ ਕੀਤੇ ਜਾਣਗੇ, ਉਹਨਾਂ ਦੇ ਹੋਰ ਪੁਤਲੇ ਜਗ੍ਹਾ ਜਗ੍ਹਾ ਪਿੰਡ ਵਾਈਜ਼ ਜਲਾਏ ਜਾਣਗੇ। ਤੇ ਮੈਂ ਇਹੋ ਕਹਾਂਗਾ ਕਿ ਉਹ ਇਹ ਆਪਣੇ ਜਿਹੜੀ ਟਿੱਪਣੀ ਉਹ ਵਾਪਸ ਲੈਣ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਦੇਖੋ, ਬੜੀ ਨਿੰਦਣਯੋਗ ਗੱਲ ਹੈ ਕਿ ਇੱਕ ਕਿਹੜੇ ਪਦ ਤੇ ਬੈਠਾ ਹੈ ਔਰ ਜਿਹੜੀ ਸੈਂਟਰ 'ਚ ਸੱਤਾ 'ਚ ਸਰਕਾਰ ਹੈ, ਜਿਹਦੇ ਕੋਲੋਂ ਪੰਜਾਬ ਸਰਕਾਰ ਨੂੰ ਕੁਝ ਮਿਲਣਾ ਹੈ, ਤੇ ਜਿਹੜਾ ਪੰਜਾਬ ਦਾ ਸੀਐਮ ਹੈ, ਉਹ ਸਾਡਾ ਜਿਹੜਾ ਦੇਸ਼ ਦਾ ਰਾਸ਼ਟਰੀ ਅਧਿਅਕਸ਼ ਕਾਂਗਰਸ ਪਾਰਟੀ ਦਾ ਰਾਹੁਲ ਗਾਂਧੀ ਜੀ, ਜਿਹੜੇ ਵਿਪਕਸ਼ ਦੇ ਨੇਤਾ ਨੇ, ਉਹਨਾਂ ਉੱਤੇ ਬਦਤਮੀਜ਼ੀ ਦੀ ਜਿਹੜੇ ਗੱਲਾਂ ਕਰਨੇ ਆ, ਉਹਦੇ ਅੱਜ ਸੰਬੰਧ ਦੇ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਸਾਡੇ ਛੋਟੇ ਭਰਾ ਨਰੇਸ਼ ਪੁਰੀ, ਜਿਹੜੇ ਸਾਡੇ ਮੌਜੂਦਾ ਐਮਐਲਏ ਔਰ ਪਠਾਨਕੋਟ ਦੇ ਜ਼ਿਲ੍ਹੇ ਦੇ ਪ੍ਰਧਾਨ, ਉਹਨਾਂ ਦੇ ਰਹਿਨੁਮਾਈ ਥੱਲੇ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਹੈ, ਉਸ ਸੰਬੰਧ 'ਚ ਕੀਤਾ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ, ਅੱਜ ਤੱਕ ਪੰਜਾਬ ਦੀ ਸਰਕਾਰ 3.25 ਸਾਲ ਤੋਂ ਉੱਪਰ ਬਣੀ ਦੀ ਹੋ ਗਈ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਦੇਖੋ, ਜਿਹੜੀ ਵੀ ਕੋਈ ਬਿਲਡਿੰਗ ਬਣਾਉਣੀ ਹੁੰਦੀ ਹੈ, ਉਹਦਾ ਪਹਿਲੇ ਨੀਂਹ ਪੱਥਰ ਜਿਹੜਾ ਉਹ ਅੱਛਾ ਰੱਖਿਆ ਜਾਂਦਾ ਹੈ। ਇਹਨਾਂ ਦੀ ਨੀਂਹ ਪੱਥਰ ਹੀ ਝੂਠਾ ਹੈ ਤੇ ਅੱਜ ਤੱਕ ਤੇ ਫਿਰ ਝੂਠ ਹੀ ਹੋਇਆ। ਜੋ ਜੋ ਇਹਨਾਂ ਗੱਲ ਕਹੀ ਸੀ, ਕੋਈ ਉਹਦੇ ਉੱਤੇ ਨਹੀਂ ਕਾਮਯਾਬ ਹੋਏ। ਔਰ ਜਿਹੜੇ ਦਿੱਲੀ ਦੇ ਵਿੱਚ ਜਿਹੜੇ ਮਾਡਲ ਸੀ, ਉਹ ਸਾਰੇ ਫੇਲ ਹੋਏ। ਉਹ ਫੇਲ ਹੋ ਕੇ ਸਾਰੇ ਜਿਹੜੇ ਆ ਪੰਜਾਬ 'ਚ ਲਿਆ ਰਹੇ ਨੇ। ਦੇਖੋ, ਕਿੱਡੇ ਨਿੰਦਣਯੋਗ ਗੱਲ ਹੈ ਕਿ ਪੰਜਾਬ ਦਾ ਪ੍ਰਭਾਰੀ ਆਮ ਆਦਮੀ ਪਾਰਟੀ ਨੇ ਕਿਹਨੂੰ ਬਣਾਇਆ? ਕਰਪਟ ਆਦਮੀ ਨੂੰ ਬਣਾਇਆ। ਔਰ ਜਿਹੜੇ ਬੰਦੇ ਨੇ ਇਹ ਕਿਹਾ ਸੀ ਵੀ ਮੈਂ ਸਕੂਲਾਂ ਦਾ ਮਾਡਲ ਬਹੁਤ ਵਧੀਆ ਬਣਾਤਾ, ਉਹ ਵੀ ਫੇਲ ਹੋਇਆ। ਉਹਦੇ ਤੋਂ ਬਾਅਦ ਜਿਹੜਾ ਸਤਿੰਦਰ ਜੈਨ ਜਿਹੜਾ ਜੇਲ੍ਹ ਕੱਟ ਕੇ ਆਇਆ ਹੈ, ਉਹਦਾ ਵੀ ਮਾਡਲ ਫੇਲ ਹੋਇਆ। ਹੁਣ ਜਿਹੜੇ ਕੇਜਰੀਵਾਲ ਨੇ, ਜਿਨ੍ਹਾਂ ਕਿਹਾ ਵੀ ਮੈਂ ਦਿੱਲੀ ਬਹੁਤ ਵਧੀਆ ਬਣਾਈ ਹੈ ਔਰ ਚਲਾਈ ਹੈ, ਉਹਦਾ ਮਾਡਲ ਵੀ ਫੇਲ ਹੋਇਆ। ਹੁਣ ਜਿਹੜਾ ਚੀਜ਼ ਦੀ ਰਿਜੈਕਟ ਹੋਈ ਦੀ ਹੋਇਆ, ਉਹ ਤਾਂ ਕਦੇ ਵੀ ਕੋਈ ਲੈਂਦਾ। ਹੁਣ ਰਿਜੈਕਟ ਚੀਜ਼ ਜਿਹੜੀ ਹੈ, ਉਹ ਪੰਜਾਬ 'ਚ ਲੈ ਕੇ ਆਏ ਨੇ ਔਰ ਤਰ੍ਹਾਂ ਤਰ੍ਹਾਂ ਦੀ ਗੱਲਾਂ ਕਰ ਰਹੇ ਨੇ। ਮੈਂ ਲੋਕਾਂ ਅੱਗੇ ਅਪੀਲ ਕਰਦਾ, 25 ਵੀ ਲੱਗ ਗਈ ਹੈ ਤੇ ਅਗਲੀ 26 ਵੀ ਲੱਗ ਜਾਣੀ ਹੈ ਤੇ 27 ਵੀ ਲੱਗ ਜਾਣੀ ਹੈ। 27 ਦੀ ਧਾਰਾ ਵੀ ਕੋਈ ਨਹੀਂ, ਸਾਡਾ ਭਰਾ ਦੱਸ ਸਕਦਾ, ਮੈਨੂੰ ਉਹਦੇ ਬਾਰੇ ਪਤਾ ਨਹੀਂ ਕਿਹੜੀ ਧਾਰਾ ਹੁੰਦੀ ਹੈ 27। ਸੋ ਲੋਕਾਂ ਨੇ ਮਨ ਬਣਾ ਲਿਆ, ਬਹੁਤ ਦੁਖੀ, ਬਹੁਤ ਪਰੇਸ਼ਾਨ ਲੋਕੀ ਨੇ ਪੰਜਾਬ ਦੇ। ਉਹ ਆਉਣ ਵਾਲਾ ਟਾਈਮ ਜਿਹੜਾ ਹੈ, ਉਹ ਆਪੇ ਇਹਨਾਂ ਨੂੰ ਦੱਸ ਦੇਣਾ। ਮੇਰੇ ਵੱਲੋਂ ਸਾਰੀ ਜਨਤਾ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਤਗੜੇ ਹੋ ਕੇ ਇੱਕੋ ਪਾਰਟੀ ਹੈ ਦੇਸ਼ ਔਰ ਸੂਬੇ 'ਚ ਰਾਜ ਕਰ ਸਕਦੀ, ਉਹ ਕਾਂਗਰਸ ਪਾਰਟੀ ਹੈ, ਤੇ ਕਾਂਗਰਸ ਪਾਰਟੀ ਨੂੰ ਜਿਤਾਓ। ਬਹੁਤ ਬਹੁਤ ਧੰਨਵਾਦ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on.
A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.